ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤੇ ਆਪਾਂ ਸ਼ੁਰੂਆਤ ਕਰਦੇ ਹਾਂ, ਜਿਵੇਂ ਹਰ ਰੋਜ਼ ਆਪਾਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਦੇ ਵਿੱਚ ਬਹੁਤ ਸਾਰੀਆਂ ਪੰਜਾਬ ਦੀਆਂ, ਭਾਰਤ ਦੀਆਂ, ਦੁਨੀਆ ਭਰ ਦੀਆਂ ਸਿਆਸੀ ਗੱਲਾਂ ਤੇ ਜਿਹੜੀ ਆ ਤੁਹਾਡੇ ਨਾਲ ਵਿਚਾਰ ਚਰਚਾ ਕਰੀਦੀ ਆ। ਉਸ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਆ ਕਿ ਜੇਕਰ ਹਜੇ ਤੱਕ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ, ਤੇ ਤੁਹਾਡੀ ਕੋਈ ਵੀ ਪ੍ਰਤੀਕਿਰਿਆ ਹੁੰਦੀ ਆ ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਮਸਲਾ ਹੈ ਚੰਡੀਗੜ ਦਾ ਤੇ ਦੇਖਣਾ ਹੈ ਵੀ ਪੰਜਾਬ ਦੇ ਨਾਲ ਕੌਣ-ਕੌਣ ਖੜਦਾ। ਇਹ ਹੁਣ ਗੱਲਾਂ ਜਿਹੜੀਆਂ ਇਹਨਾਂ ਤੇ ਐਂਡ ਹੋਣਾ ਚਾਹੀਦਾ। ਚੰਡੀਗੜ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਇਹ ਕਦੋਂ ਨੂੰ ਹੱਲ ਕਰਨੇ ਆ ਸਾਨੂੰ ਸਮਝ ਨਹੀਂ ਆਉਂਦੀ, ਪਰ ਜਿਨ੍ਹਾਂ ਨੇ ਉਲਝਾਏ ਹੋਏ ਨੇ ਉਹਨਾਂ ਨੇ ਤਾਂ ਉਲਝਾ ਕੇ ਹੀ ਰੱਖੇ ਨੇ। ਇਹ ਸੁਲਝਾਉਣ ਵਾਲਾ ਦਾ ਕੰਮ ਉਹਨਾਂ ਦਾ ਹੈ ਨਾ, ਜਿਨ੍ਹਾਂ ਨੇ ਜਿਨ੍ਹਾਂ ਨੂੰ ਚਾਰਾਜੋਈ ਕਰਨੀ ਚਾਹੀਦੀ ਵੀ ਇਹਨਾਂ ਨੂੰ ਸੁਲਝਾਇਆ ਜਾਵੇ, ਉਹਨਾਂ ਦੇ ਕਿਸ ਤਰੀਕੇ ਦੇ ਹਾਲਾਤ ਆਪਣੇ ਸੂਬੇ ਦੇ ਵਿੱਚ ਨੇ ਜਾਂ ਪਾਰਟੀਆਂ ਦੇ ਵਿੱਚ ਨੇ, ਉਹਦੇ ਉੱਤੇ ਵੀ ਆਪਾਂ ਗੱਲ ਕਰਦੇ ਹਾਂ। ਤੇ ਮਸਲਾ ਚੰਡੀਗੜ ਦਾ ਦੁਬਾਰਾ ਉੱਠਿਆ ਕਿਉਂ ਹੈ, ਇਹਦੇ ਤੇ ਵੀ ਆਉਂਦੇ ਆ। ਤੇ ਨਾਲ ਦੀ ਨਾਲ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਮੁੱਖ ਮੰਤਰੀਆਂ ਦੀ ਰੇਸ, ਤੇ ਮੈਨੂੰ ਲੱਗਦਾ ਦੱਸਣ ਦੀ ਜ਼ਰੂਰਤ ਨਹੀਂ ਕਿਹੜੀ ਪਾਰਟੀ ਦੇ ਵਿੱਚ ਹੋਣੀ ਆ, ਡੈਫੀਨਿਟਲੀ ਕਾਂਗਰਸ। ਕਾਂਗਰਸ ਦੇ ਵਿੱਚ ਫਿਰ ਇੱਕ ਵਾਰ ਜਿਹੜੀ ਆ ਦੌੜ ਭੱਜ ਚੱਲ ਰਹੀ ਆ ਕਿ ਮੁੱਖ ਮੰਤਰੀ ਕਿਹਨੇ ਬਣਨਾ। ਆਪੋ ਆਪਣਾ ਜਿਹੜਾ ਧੜੇ ਵੀ ਖੜੇ ਕੀਤੇ ਜਾ ਰਹੇ ਨੇ, ਪੱਟਾਂ ਤੇ ਥਾਪੀਆਂ ਵੀ ਮਾਰੀਆਂ ਜਾ ਰਹੀਆਂ, ਆਪਣਾ ਆਪਣਾ ਕਲਾਊਟ ਵੀ ਜਿਹੜਾ ਉਹ ਵੀ ਵਧਾਇਆ ਜਾ ਰਿਹਾ। ਇਹਦੇ ਸਭ ਦੇ ਚੱਲਦਿਆਂ ਵਿੱਚ dalvir goldi ਇੱਕ ਜਿਹੜਾ ਮੇਨ ਇਹਦਾ ਕਹਿ ਲਓ ਕਿ ਮੋਹਰਾ ਬਣੇ ਹੋਏ ਨੇ, ਇਹਦੇ ਇਹਦੇ ਤੇ ਆਉਂਦੇ ਆਪਾਂ। ਸੋ ਚੰਡੀਗੜ ਦਾ ਜਿਹੜਾ ਮਸਲਾ ਹੈ ਇਹ ਹੁਣ ਦੁਬਾਰਾ ਚਰਚਾ ਦੇ ਵਿੱਚ ਆਇਆ, ਕਿਉਂਕਿ ਜਿਹੜਾ ਕੇਂਦਰ ਦਾ ਆਪਣਾ ਵਾਤਾਵਰਨ ਮੰਤਰਾਲਾ ਹੈ ਇਹਨੇ ਜਿਹੜਾ ਜੈਸ ਕਰ ਦਿੱਤੀ ਆ ਕਿ ਹਰਿਆਣੇ ਦੇ ਵਿੱਚ, ਹਰਿਆਣਾ ਜਿਹੜਾ ਚੰਡੀਗੜ ਦੇ ਵਿੱਚ ਆਪਣੀ ਵਿਧਾਨ ਸਭਾ ਦੀ ਜਿਹੜੀ ਆ ਇਮਾਰਤ ਹੋਰ ਬਣਾ ਸਕਦਾ, ਦਸ ਏਕੜ ਜ਼ਮੀਨ ਦੀ ਉਹਨੂੰ ਜਿਹੜੀ ਇਜਾਜ਼ਤ ਦੇ ਦਿੱਤੀ ਗਈ ਆ। ਸੋ ਹੁਣ ਬਹੁਤ ਸਾਰੇ ਲੋਕਾਂ ਦਾ ਤਾਂ ਇਹ ਮੰਨਣਾ ਕਿ ਐਵੇਂ ਹਮੇਸ਼ਾ ਜਿੱਦਾਂ ਕੇਂਦਰ ਕਰਦਾ ਹੀ ਹੁੰਦਾ, ਮਾੜਾ ਮੋਟਾ ਪੰਜਾਬ ਨੂੰ ਹਰੇਕ ਮਸਲੇ 'ਚ ਫਸਾ ਕੇ ਰੱਖੋ, ਉਸ ਤਰੀਕੇ ਦੀ ਗੱਲ ਹੈ। ਪਰ ਬਹੁਤੇ ਲੋਕ ਇਹਦੇ ਤੇ ਜਿਹੜਾ ਚਿੰਤਾਜਨਕ ਵੀ ਨੇ। ਪੰਜਾਬ ਦੇ ਵਿੱਚੋਂ ਜ਼ਿਆਦਾਤਰ ਜਿਹੜੇ ਲੀਡਰ ਨੇ ਉਹਨਾਂ ਦੀਆਂ ਬਿਆਨਬਾਜ਼ੀਆਂ ਬਹੁਤ ਚੰਗੀਆਂ ਨੇ। ਸੁਨੀਲ ਜਾ ਸਭ ਤੋਂ ਚੰਗੀ ਸੁਨੀਲ ਜਾਖੜ ਨੂੰ ਮੈਂ ਵੈਸੇ ਵੀ ਜਿਹੜੇ ਆ ਬਹੁਤ ਚੰਗੇ ਸੂਝਵਾਨ ਆਗੂ ਮੈਂ ਉਹਨਾਂ ਨੂੰ ਮੰਨਦਾ, ਉਹਨਾਂ ਨੇ ਹਮੇਸ਼ਾ ਇੱਕ ਜਿਹੜਾ ਵਧੀਆ ਤਰੀਕੇ ਨਾਲ ਉਹ ਗੱਲ ਵੀ ਕਰਦੇ ਨੇ। ਸੋ ਉਹਨਾਂ ਨੇ ਇੱਕ ਤਾਂ ਉਹਨਾਂ ਨੇ ਆਪਣਾ ਜਿਹੜਾ ਉਹਨਾਂ ਦੇ ਉੱਤੇ ਅਸਤੀਫੇ ਦੇ ਉੱਤੇ ਜਿਹੜੀ ਸੀਗੀ ਧੁੰਦ ਜਿਹੜੀ ਹੋਈ ਸੀਗੀ ਉਹਨੂੰ ਵੀ ਉਹਨਾਂ ਨੇ ਸਾਫ਼ ਕੀਤਾ। ਉਹਨਾਂ ਨੇ ਕਿਹਾ ਕਿ ਦੇਖੋ, ਜਦੋਂ ਮੈਂ ਕਾਂਗਰਸ ਦੇ ਵਿੱਚ ਸੀਗਾ ਉੱਥੇ ਵੀ ਮੇਰੀ ਪ੍ਰਧਾਨਗੀ ਦੇ ਹੇਠ ਜਦੋਂ ਅਸੀਂ ਚੋਣਾਂ ਹਾਰ ਗਏ ਸੀਗੇ ਜਾਂ ਮੈਂ ਚੋਣ ਹਾਰ ਗਿਆ ਸੀਗਾ ਆਪਣੀ, ਤੇ ਮੈਂ ਅਸਤੀਫੇ ਦੀ ਪੇਸ਼ਕਸ਼ ਕੀਤੀ ਸੀ। ਸੋ ਹੁਣ ਬੇਸ਼ੱਕ ਅਸੀਂ ਕਹੀ ਜਾਈਏ ਕਿ ਸਾਡਾ ਵੋਟ ਸ਼ੇਅਰ ਬਹੁਤ ਵੱਧ ਗਿਆ, ਪਰ ਅਸੀਂ ਸੀਟ ਕੋਈ ਨਹੀਂ ਜਿੱਤ ਸਕੇ। ਸੋ ਐਜ਼ ਅ ਪ੍ਰਧਾਨ ਮੇਰੀ ਜ਼ਿੰਮੇਵਾਰੀ ਬਣਦੀ ਹੈ ਤੇ ਮੈਂ ਆਪਣੇ ਅਹੁਦੇ ਤੋਂ ਅਸਤੀਫੇ ਦੀ ਪੇਸ਼ਕਸ਼ ਕੀਤੀ ਆ। ਇਹਨੂੰ ਐਕਸੈਪਟ ਕਰਨਾ ਜਾਂ ਨਹੀਂ ਕਰਨਾ ਇਹ ਉਹਨਾਂ ਦੀ ਗੱਲ ਹੈ, ਮਤਲਬ ਭਾਜਪਾ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਉਹਨਾਂ ਤੇ ਆ। ਤੇ ਉਹਨਾਂ ਨੇ ਫਿਰ ਕੱਲ੍ਹ ਉਹਨਾਂ ਨੇ ਚੁੱਪ ਇਸ ਕਰਕੇ ਤੋੜੀ, ਉਹਨਾਂ ਨੇ ਕਿਹਾ ਕਿ ਜਿਹੜਾ ਚੰਡੀਗੜ ਵਾਲਾ ਮਸਲਾ ਇਹ ਬਹੁਤ ਗਲਤ ਗੱਲ ਹੈ, ਪੰਜਾਬ ਦਾ ਇਹ ਹੱਕ ਹੈ, ਪੰਜਾਬ ਦੀ ਰਾਜਧਾਨੀ ਹੈ ਚੰਡੀਗੜ, ਹਰਿਆਣੇ ਨੇ ਰਾਜਧਾਨੀ ਆਪਣੀ ਨਵੀਂ ਬਣਾਉਣੀ ਸੀ, ਇਹ ਤੈਅ ਹੋਇਆ ਸੀ ਕੁਝ ਸਾਲਾਂ ਦੇ ਲਈ ਜਿਹੜਾ ਇਹ ਅਰੇਂਜਮੈਂਟ ਕੀਤਾ ਗਿਆ ਸੀ ਤੇ ਕਿ ਜਦੋਂ ਕਿ ਹਰਿਆਣਾ ਆਪਣੇ ਪੈਰਾਂ ਸਿਰ ਹੋ ਕੇ ਆਪਣੀ ਰਾਜਧਾਨੀ ਬਣਾ ਲਵੇ ਤੇ ਚੰਡੀਗੜ ਜਿਹੜੀ ਆ ਉਹ ਪੰਜਾਬ ਦੇ ਕੋਲ ਹੀ ਰਹਿਣਾ। ਸੋ ਇਹ ਜੇਕਰ ਇੱਦਾਂ ਹੁੰਦਾ ਤਾਂ ਇਹ ਪੰਜਾਬ ਦੇ ਲਈ ਬਹੁਤ ਵੱਡੀ ਇਹ ਪ੍ਰੋਬਲਮ ਆ। ਪੰਜਾਬ ਇੱਕ ਉਹਨਾਂ ਨੇ ਕਿਹਾ ਕਿ ਖੜਗ ਭੁਜਾ ਅਸੀਂ ਮੰਨਦੇ ਹਾਂ, ਪਾਕਿਸਤਾਨ ਦੇ ਨਾਲ ਪੰਜਾਬ ਦਾ ਬਾਰਡਰ ਲੱਗਦਾ, ਤੇ ਜੇਕਰ ਤੁਸੀਂ ਤੇ ਬੜੀ ਸਹੀ ਗੱਲ ਉਹਨਾਂ ਨੇ ਕੀਤੀ ਹੈ ਕਿ ਜੇਕਰ ਤੁਸੀਂ ਕੁਛ ਨਾ ਕੁਛ ਪੰਜਾਬ ਦੇ ਅੰਦਰ ਕਰੀ ਜਾਓਗੇ ਨਾ, ਤਾਂ ਫਿਰ ਇਹ ਤੁਸੀਂ ਕਿੱਦਾਂ ਸੋਚ ਸਕਦੇ ਆ ਕਿ ਬਾਰਡਰ ਤੇ ਤੁਹਾਡੀ ਸਿਕਿਉਰਿਟੀ ਜਿਹੜੀ ਆ ਉਹ ਵਧੀਆ ਰਹਿ ਸਕੇ। ਤੁਹਾਨੂੰ ਤਾਂ ਚਾਹੀਦਾ ਨਾ ਕਿ ਜਦ ਤੁਸੀਂ ਬਾਰ-ਬਾਰ ਜਦੋਂ ਉੱਦਾਂ ਕੋਈ ਗੱਲ ਆਉਂਦੀ ਆ ਤਾਂ ਹਰੇਕ ਹੀ ਗੱਲ ਤੇ ਕਹਿੰਦੇ ਆ ਜੀ ਸਰਹੱਦੀ ਸੂਬਾ ਜੀ, ਬਾਰਡਰ ਦਾ ਇਲਾਕਾ ਆ, ਤੇ ਫਿਰ ਬਾਰਡਰ ਦੇ ਇਲਾਕੇ ਦੇ ਵਿੱਚ ਸਾਰਾ ਕੁਝ ਠੀਕ ਠਾਕ ਰਵੇ, ਉਹਦੇ ਲਈ ਜਿਹੜੇ ਇਲਾਕੇ ਦੇ ਲੋਕਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਹੁੰਦੀਆਂ ਜਾਂ ਉਹਨਾਂ ਦੀਆਂ ਗੱਲਾਂ ਹੁੰਦੀਆਂ, ਤੇ ਇਹ ਹੱਕੀ ਮੰਗ ਆ ਤੇ ਸਹੀ ਮੰਗ ਆ, ਇਹ ਕੋਈ ਧੱਕਾ ਕਰਨ ਵਾਲੀ ਗੱਲ ਨਹੀਂ। ਡੈਫੀਨੇਟਲੀ ਜਦੋਂ ਅਸੀਂ ਇਹ ਗੱਲ ਕਹਿੰਦੇ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਾਇਆ ਗਿਆ, ਤੇ ਹਰਿਆਣੇ ਦੇ ਵੱਲੋਂ ਇਹ ਵੀ ਗੱਲ ਆਉਂਦੀ ਹੈ ਕਿ ਉਦੋਂ ਸਾਂਝਾ ਪੰਜਾਬ ਸੀ, ਐਂਡ ਸਹੀ ਗੱਲ ਹੈ ਕਿ ਉਹ ਸਾਂਝੇ ਪੰਜਾਬ ਦੇ ਪਿੰਡ ਸੀਗੇ, ਪਰ ਜਦੋਂ ਇੱਕ ਵਾਰ ਅਗਰੀਮੈਂਟ ਹੋ ਗਿਆ, ਆਮ ਤੌਰ ਤੇ ਮੰਨਿਆ ਜਾਂਦਾ ਕਿ ਨਵੇਂ ਸਟੇਟ ਆਪਣੀਆਂ ਰਾਜਧਾਨੀਆਂ ਆਪ ਬਣਾਉਂਦੇ ਨੇ, ਜਿਹੜਾ ਪੁਰਾਣਾ ਸਟੇਟ ਹੁੰਦਾ ਉਹ ਆਪਣੀ ਰਾਜਧਾਨੀ ਰੱਖ ਲੈਂਦਾ। ਇਸੇ ਤਰੀਕੇ ਨਾਲ ਪਹਿਲਾਂ ਜਦ ਇਹ ਅਰੇਂਜਮੈਂਟ ਤੈਅ ਕਰ ਲਿਆ ਗਿਆ ਸੀ ਤੇ ਫਿਰ ਇਹਦੇ ਤੇ ਹੀ ਸਾਨੂੰ ਚੱਲਣਾ ਚਾਹੀਦਾ, ਤੇ ਇਹ ਵੀ ਦੇਖਣਾ ਚਾਹੀਦਾ ਕਿ ਪੰਜਾਬ ਦੇ ਨਾਲ ਇੱਕ ਵਾਰ ਨਹੀਂ, ਪਹਿਲਾਂ ਤੁਸੀਂ ਲਾਹੌਰ ਅਸੀਂ ਛੱਡ ਕੇ ਆਏ ਆ ਜਿਹੜੇ ਪੰਜਾਬੀ ਆ, ਤੇ ਉਹ ਤਾਂ ਉਹ ਇੱਕ ਮੈਂ ਕੋਈ ਦੇਖ ਰਿਹਾ ਸੀਗਾ ਤੇ ਉਹਦੇ ਵਿੱਚ ਨਾ ਉਹ ਚਲੋ ਕਈ ਵਾਰ ਮੈਂ ਵੈਸੇ ਨਾ ਇਸੇ ਕਰਕੇ ਨਹੀਂ ਲੈਂਦਾ, ਕਈ ਵਾਰ ਵੈਸੇ ਮੂੰਹ ਚੋਂ ਵੀ ਨਿਕਲ ਜਾਂਦੀ ਹੈ, ਤਾਂ ਕੋਈ ਜਿਹੜਾ ਪੇਸ਼ ਕਰ ਰਿਹਾ ਸੀਗਾ ਪ੍ਰੋਗਰਾਮ ਉਹਨੇ ਕਿਹਾ ਜੀ ਜਦੋਂ ਦੇਸ਼ ਦੀ ਵੰਡ ਹੋਈ ਨਾ ਉਦੋਂ ਪੰਜਾਬ ਵੀ ਵੰਡਿਆ ਗਿਆ। ਤੇ ਮੈਂ ਕਿਹਾ ਭਲਿਆ ਮਾਨਸਾ, ਦੇਸ਼ ਦੀ ਵੰਡ ਹੋਈ ਕਿਹੜੀ, ਪੰਜਾਬ ਦੀ ਤਾਂ ਵੰਡ ਹੋਈ ਆ ਸਾਰੀ, ਜਾਂ ਬੰਗਾਲ ਦੀ ਹੋਈ ਆ ਜਾਂ ਪੰਜਾਬ ਦੀ ਹੋਈ ਆ ਤੇ ਹੋਰ। ਸੋ ਪੰਜਾਬ ਪਹਿਲਾਂ ਤਾਂ ਆਪਣਾ ਵਿੱਚੋਂ ਵੰਡਿਆ ਗਿਆ ਇੰਡੀਆ ਨੂੰ ਇਸ ਤਰੀਕੇ ਨਾਲ, ਜਿਹੜਾ ਅੱਜ ਜਿਸ ਤਰੀਕੇ ਨਾਲ ਇੰਡੀਆ ਸਾਨੂੰ ਜੀਓਗ੍ਰਾਫਿਕਲੀ ਨਜ਼ਰ ਆਉਂਦਾ, ਉਹਦੇ ਵਿੱਚ ਪੰਜਾਬ ਨੇ ਸਭ ਤੋਂ ਵੱਡਾ ਆਪਣਾ ਯੋਗਦਾਨ ਪਾਇਆ, ਇੱਕ ਤਾਂ ਕੁਰਬਾਨੀਆਂ ਦੇ ਲਈ ਜਿਹੜੀਆਂ ਅਸੀਂ ਆਜ਼ਾਦੀ ਦੇ ਵਿੱਚ ਪਾਈਆਂ, ਨਾਲ ਦੀ ਨਾਲ ਜਿਹੜਾ ਪਹਿਲਾਂ ਅਸੀਂ ਵੰਡੇ ਵੀ ਗਏ, ਲਾਹੌਰ ਵੀ ਗਿਆ, ਮੁੜ ਕੇ ਸ਼ਿਮਲਾ, ਚਲੋ ਬੇਸ਼ੱਕ ਉਹ ਥੋੜ੍ਹੇ ਚਿਰ ਲਈ ਸੀ, ਸੋ ਸ਼ਿਮਲਾ ਵੀ ਗਿਆ। ਤੇ ਉਸ ਤੋਂ ਬਾਅਦ ਹੁਣ ਜੇਕਰ ਚੰਡੀਗੜ੍ਹ ਪੰਜਾਬ ਦੇ ਲਈ ਬਣਿਆ ਸੀ, ਤੇ ਹੁਣ ਜੇਕਰ ਤੁਸੀਂ ਇਹ ਕਹੋਗੇ ਕਿ ਅਸੀਂ ਚੰਡੀਗੜ੍ਹ ਨੂੰ ਵੀ ਇਹ ਇਹ ਜਿਹੜਾ ਇਹ ਕੁਛ ਨਾ ਕੁਛ ਕਰੀ ਜਾਣਾ ਉਹਦੇ ਵਿੱਚ, ਜਾਂ ਤੁਹਾਨੂੰ ਸਿਕਸਟੀ ਫੋਰਟੀ ਦੇ ਵਿੱਚ ਵੀ ਉਹ ਲਗਾਤਾਰ ਕੋਈ ਨਾ ਕੋਈ ਮਸਲਾ ਚੱਲਦਾ ਹੀ ਰਹਿੰਦਾ। ਅਸਲ ਦੇ ਵਿੱਚ ਗੱਲ ਇਹ ਆ ਕਿ ਪੰਜਾਬ ਦੇ ਜਿਹੜੇ ਜਾਖੜ ਸਾਹਿਬ ਵਰਗੇ ਲੀਡਰ ਨੇ, ਹੁਣ ਜਾਂ ਤਾਂ ਕਿਉਂਕਿ ਬਹੁਤ ਲੀਡਰ ਪਹਿਲਾਂ ਵੀ ਇੱਦਾਂ ਦੇ ਬਿਆਨ ਦਿੰਦੇ ਨੇ, ਜਾਂ ਤਾਂ ਜਦੋਂ ਇਹ ਸਰਕਾਰਾਂ ਦੇ ਵਿੱਚ ਹੁੰਦੇ ਆ ਉਦੋਂ ਇਹ ਚਾਰਾਜੋਈ ਨਹੀਂ ਕਰਦੇ, ਤੇ ਜਾਂ ਫਿਰ ਇਹ ਸਿਰਫ ਤੇ ਸਿਰਫ ਇਹਨੂੰ ਹੁਣ ਪੰਜਾਬ ਦੇ ਲੋਕ ਇਹੀ ਸਮਝਣਗੇ ਇਹ ਸਿਰਫ ਤੇ ਸਿਰਫ ਜ਼ੁਬਾਨੀ ਜਮ੍ਹਾਂ ਖਰਚ ਹੈ। ਬਿਆਨ ਤਾਂ ਸਾਰਿਆਂ ਨੇ ਦੇ ਦਿੱਤੇ, ਪਰ ਪੰਜਾਬ ਦੀ ਨਾ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਸਾਡੇ ਜਿਹੜੇ ਲੀਡਰਾਂ ਦੀ, ਐਂਡ ਖਾਸ ਕਰਕੇ ਮੈਂ ਕਦੇ ਵੀ ਭਗਵੰਤ ਸਿੰਘ ਮਾਨ ਦੇ ਲਈ ਇਹ ਗੱਲ, ਬਹੁਤ ਸਾਰੇ ਲੋਕ ਇਹ ਗੱਲ ਜਦੋਂ ਉਹਨਾਂ ਨੇ mukh mantri ਦੀ ਕੁਰਸੀ ਸੰਭਾਲੀ ਆ ਜਾਂ ਈਵਨ ਜਦੋਂ ਉਹ mukh mantri ਬਣਨ ਦੇ ਲਈ ਰੇਸ ਦੇ ਵਿੱਚ ਵੀ ਆਏ ਸੀ ਨਾ, ਕਈ ਲੋਕ ਇਹ ਗੱਲ ਕਹਿੰਦੇ ਸੀ ਕਿ ਯਾਰ ਤੁਸੀਂ ਕਿਆ ਪਾਗਲ ਲੋਕ ਹੋ, ਉਹ ਆਰਟਿਸਟ ਬੰਦਾ ਉਹ ਕਿੱਦਾਂ ਇਹ ਕੰਮ ਕਰੇਗਾ, ਤੁਸੀਂ ਜਿਹੜਾ ਵੀ ਇਹ ਪੋਲੀਟੀਸ਼ਨ ਹੋਰ ਚੀਜ਼ ਹੁੰਦੀ ਆ ਲੀਡਰ, ਤੇ ਜਦੋਂ ਇਹਨਾਂ ਨੂੰ ਲੋਕ ਕਹਿੰਦੇ ਨੇ ਮਜ਼ਾਹੀਆ ਆਇਆ ਤਾਂ ਸਟੇਜ ਤੇ ਕੰਮ ਕਰਨ ਵਾਲੇ, ਆਪਾਂ ਕਦੀ ਇੱਦਾਂ ਦੀ ਗੱਲ ਨਹੀਂ ਕੀਤੀ। ਪਰ ਇਹ ਗੱਲ ਸੱਚੀ ਆ ਕਿ ਖਾਸ ਕਰਕੇ ਚੰਡੀਗੜ੍ਹ ਵਾਲੇ ਮਸਲੇ ਤੇ ਤਾਂ ਭਗਵੰਤ ਮਾਨ ਸਾਹਿਬ ਨੇ ਦਿਖਾ ਲਿਆ ਕਿ ਉਹਨਾਂ ਨੂੰ ਕਿੰਨੀ ਘੱਟ ਸਮਝ ਆ ਪੰਜਾਬ ਦੇ ਅਸਲੀ ਇਸ਼ੂਜ਼ ਦੀ। ਹਰਿਆਣੇ ਵਾਲਿਆਂ ਨੇ ਜਦੋਂ ਉੱਤਰੀ ਜ਼ੋਨਲ ਕੌਂਸਲ ਦੀ ਮੀਟਿੰਗ ਹੋਈ ਰਾਜਸਥਾਨ ਦੇ ਵਿੱਚ, ਅਮਿਤ ਸ਼ਾਹ ਦੇ ਸਾਹਮਣੇ ਮੰਗ ਰੱਖੀ ਕਿ ਹਰਿਆਣੇ ਨੂੰ ਵਿਧਾਨ ਸਭਾ ਦੇ ਲਈ ਚੰਡੀਗੜ੍ਹ ਦੇ ਵਿੱਚ ਜ਼ਮੀਨ ਦਿੱਤੀ ਜਾਵੇ।
ਤੇ ਸਾਡੇ mukh mantri ਸਾਹਿਬ ਨੇ ਉੱਠ ਕੇ ਇਹਦਾ ਵਿਰੋਧ ਤਾਂ ਕੀ ਕਰਨਾ ਸੀ ਕਿ ਸਾਰੇ ਆਪਣਾ ਇੱਕ ਟੈਂਪਰੇਰੀ ਅਰੇਂਜਮੈਂਟ ਸੀ, ਅਸੀਂ ਚੰਡੀਗੜ੍ਹ ਤੇ ਸਾਡਾ ਹੱਕ ਹੈ, ਪੰਜਾਬ ਦੀ ਰਾਜਧਾਨੀ ਆ, ਤੁਸੀਂ ਜੀ ਸਦਕੇ ਜਿੱਡੀ ਮਰਜ਼ੀ ਵੱਡੀ ਵਿਧਾਨ ਸਭਾ ਬਣਾਓ, ਪਰ ਤੁਸੀਂ ਆਪਣੀ ਰਾਜਧਾਨੀ ਹੋਰ ਬਣਾਓ, ਉੱਥੇ ਤੁਸੀਂ ਬਣਾ ਲਿਓ। ਪੰਜਾਬ ਦਾ mukh mantri ਕਹਿੰਦਾ ਕਿ ਸਾਨੂੰ ਵੀ ਦਿਓ ਜੀ ਦਸ ਕਿੱਲੇ, ਉਹਨਾਂ ਨੂੰ ਵੀ ਦਸ ਕਿੱਲੇ ਦੇਣੀ ਆ, ਸਾਨੂੰ ਵੀ ਦਿਓ। ਆ ਕੇ ਬੜਾ ਸ਼ੇਕੀ ਨਾਲ ਦੱਸਦੇ ਵੀ ਨੇ ਵੀ ਮੈਂ ਦਸ ਕਿੱਲੇ ਮੰਗ ਕੇ ਵੀ ਆਇਆ। ਮਾਨ ਸਾਹਿਬ, ਤੁਹਾਡਾ ਆਪਣਾ ਘਰ ਹੋਵੇ ਤੇ ਤੁਸੀਂ ਕਹੋ ਕਿ ਮੈਨੂੰ ਦਸ ਕਿੱਲੇ ਹੋਰ ਚਾਹੀਦੇ ਆ। ਸੋ ਆਬਵੀਅਸਲੀ ਉਹ 'ਤੇ ਬੈਕਲੈਸ਼ ਹੋਇਆ ਮੁੜ ਕੇ ਤਾਂ, ਪਰ ਜਿੱਦਾਂ ਗੋਲਡੀ ਬਰਾੜ ਵਾਲੀ ਸਟੇਟਮੈਂਟ ਆਈ ਗਈ ਹੋ ਗਈ, ਇੱਦਾਂ ਚੰਡੀਗੜ੍ਹ ਵਾਲੀ ਆਈ ਗਈ ਹੋ ਗਈ, ਇੱਦਾਂ ਹੀ ਜਿਹੜੀ ਆ ਪੀ ਆਰ ਇੱਕ ਸੌ ਛੱਬੀ ਵਾਲੀ ਆ ਇਹ ਆਈ ਗਈ ਹੋ ਗਈ। ਤੇ ਬਾਕੀ ਹੁਣ ਇਹ ਇਹ ਆਏ ਗਏ, ਇਹ ਜੇ ਇੱਦਾਂ ਦੀਆਂ ਸਟੇਟਮੈਂਟਾਂ ਰਹੀਆਂ ਨਾ, ਇੱਦਾਂ ਤੁਸੀਂ ਰਿਟ ਨਹੀਂ ਆਪਣੀ ਸਥਾਪਿਤ ਕਰ ਸਕਦੇ ਆਪਣੇ ਲੋਕਾਂ ਦੇ ਉੱਤੇ ਕਦੇ ਵੀ। ਪੋਲੀਟੀਸ਼ਨ ਨੂੰ ਜਿਹੜਾ ਆਪਣੀ ਜ਼ੁਬਾਨ ਦੇ ਸਿਰ 'ਤੇ ਹੀ ਉਹਨਾਂ ਦਾ ਕੰਮ ਚੱਲਦਾ ਹੁੰਦਾ। ਸੋ ਇਹ ਹੁਣ ਲੋਕੀ ਸਤਾਈ ਦੇ ਵਿੱਚ ਦੱਸਣਗੇ ਕਿ ਤੁਸੀਂ ਆਏ ਗਏ ਹੁੰਦੇ ਆ ਜਾਂ ਨਹੀਂ ਹੁੰਦੇ ਆ। ਜ਼ਿਮਨੀ ਚੋਣਾਂ ਤਾਂ ਐਵੇਂ ਨਾਮ ਨਿਹਾਦ ਜਿਹੀਆਂ ਜੀ, ਇਹਦੇ ਵਿੱਚ ਨਾ ਤਾਂ ਜਿੱਤੇ ਹਾਰੇ ਦਾ ਕੋਈ ਖਾਸ ਫਰਕ ਪੈਣਾ, ਤੇ ਵੈਸੇ ਵੀ ਇਹਨਾਂ ਦਾ ਐਵੇਂ ਪੰਜਾਬ ਦੇ ਅਸਲੀ ਮੁੱਦਿਆਂ ਤੋਂ ਉਲਝਾ ਕੇ ਇਹਨਾਂ ਨੂੰ ਹੋਰ ਪਾਸੇ ਲਾਇਆ ਹੋਇਆ। ਉਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਵੀ ਜਿੰਨੇ ਪੱਤਰਕਾਰ ਜਾਂਦੇ ਨੇ, ਤੁਸੀਂ ਦੇਖਿਆ ਕਦੀ ਕਿਸੇ ਨੇ ਇੱਕ ਮੇਨ ਜਿਹੜੇ ਪੰਜਾਬ ਦੇ ਬੁਨਿਆਦੀ ਇਸ਼ੂ ਆ ਇਹਨਾਂ ਦੇ ਉੱਤੇ ਇਹਨਾਂ ਨੂੰ ਸਵਾਲ ਕੀਤੇ ਹੋਣ? ਆ ਕੈਨੇਡਾ ਦੇ ਵਿੱਚ ਜੋ ਕੁਝ ਵੀ ਹੋ ਰਿਹਾ, ਇਹਦਾ ਕਿੰਨਾ ਵੱਡਾ ਪ੍ਰਭਾਵ ਆਉਣਾ ਪੰਜਾਬ ਦੇ ਉੱਤੇ, ਜਿਹੜਾ ਇਹ ਸਾਰੀ ਉੱਥੇ ਪ੍ਰੋਬਲਮ ਆਈ ਆ ਤੇ ਇਹ ਹਿੰਦੂ ਸਿੱਖ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਇਹਨਾਂ ਚੀਜ਼ਾਂ ਤੇ ਕੋਈ ਬੋਲਦਾ ਹੀ ਨਹੀਂ, ਨਾ ਕੋਈ ਗੱਲ ਕਰਦਾ। ਜ਼ਿਮਨੀ ਚੋਣ ਜੀ ਬਾ ਗਿੱਦੜਬਾਹਾ ਇੱਧਰ ਹੋ ਗਿਆ ਜੀ, ਬਰਨਾਲੇ ਦੇ ਵਿੱਚ ਉਹਨੇ ਉਹਨੂੰ ਪਿੱਛੇ ਕਰਤਾ, ਤੇ ਚੱਬੇਵਾਲ ਸਾਹਿਬ ਆਪਣਾ ਬਿਆਨ ਦੇਈ ਜਾ ਰਹੇ ਨੇ, ਤੇ ਬਾਕੀ ਇਹਨਾਂ ਦੀ ਕਾਂਗਰਸ ਵਾਲਿਆਂ ਦੀ ਆਪੋ ਆਪਣੀ ਜਿਹੜੀ ਦੌੜ ਲੱਗੀ ਹੋਈ ਆ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ। ਸੋ ਬਹੁਤ ਜ਼ਰੂਰੀ ਹੈ ਜੀ ਇਹਦੇ ਤੇ ਨਿੱਠ ਕੇ ਜਿਹੜਾ ਕੰਮ ਹੋਣਾ ਪੈਣਾ ਤੇ ਪੰਜਾਬ ਦੇ ਲੀਡਰਾਂ ਨੂੰ ਖੜ੍ਹਨਾ ਪੈਣਾ, ਇਹਦੇ ਤੇ ਸਟੈਂਡ ਲੈਣਾ ਪੈਣਾ। ਤੇ ਇਹ ਹੁਣ ਬਹੁਤ ਲੰਬਾ ਸਮਾਂ ਹੋ ਗਿਆ ਤੇ ਇਹਦਾ ਇਹ ਮਸਲਾ ਹੱਲ ਹੋਣਾ ਚਾਹੀਦਾ। ਹੁਣ ਇਹਦੇ ਵਿੱਚ ਕਈ ਆਰਗੂਮੈਂਟਸ ਨੇ ਜੀ, ਕਈਆਂ ਨੂੰ ਤਾਂ ਇਹ ਲੱਗਦਾ ਕਿ ਕੇਂਦਰ, ਅੱਛਾ ਇਹ ਇਹ ਵੀ ਇੱਕ ਆਰਗੂਮੈਂਟ ਹੈਗਾ ਤੇ ਇਹਦੇ ਤੇ ਡੈਫੀਨਿਟਲੀ ਗੱਲ ਵੀ ਹੋਣੀ ਚਾਹੀਦੀ ਆ ਕਿ ਯੂਟੀ ਬਣਾਇਆ ਕਿਉਂ ਗਿਆ ਸੀ ਚੰਡੀਗੜ੍ਹ ਨੂੰ, ਜਿੱਦਾਂ ਜੰਮੂ ਕਸ਼ਮੀਰ ਨੂੰ ਯੂਟੀ ਕਿਉਂ ਬਣਾਇਆ ਗਿਆ ਕਿ ਆਪਣਾ ਜਿਹੜਾ ਦਬਦਬਾ ਉੱਥੇ ਕਾਇਮ ਕੀਤਾ ਜਾਵੇ। ਹੁਣ ਬਹੁਤ ਸਾਰੇ ਲੋਕ ਇਹ ਵੀ ਮੰਨਦੇ ਨੇ ਕਿ ਕੇਂਦਰ ਕਦੇ ਵੀ ਯੂਟੀ ਆਪਣੀ ਜਿਹੜੀ ਇਹਨੂੰ ਛੱਡਣਾ ਨਹੀਂ ਚਾਹੁੰਦਾ। ਅੱਛਾ, ਉੱਥੇ ਦੇ ਲੋਕ ਵੀ ਨਹੀਂ ਚਾਹੁੰਦੇ ਕਿ ਇਹਨੂੰ ਛੱਡਿਆ ਜਾਵੇ, ਨਾ ਸਾਡੇ ਸਿਆਸਤਦਾਨ ਚਾਹੁੰਦੇ ਨੇ। ਚੰਡੀਗੜ੍ਹ ਨੂੰ ਇੱਕ ਆਈਲੈਂਡ ਬਣਾ ਲਿਆ ਇਹਨਾਂ ਨੇ, ਆਲੇ ਦੁਆਲੇ ਜਿਹੜਾ ਵੀ ਫੋਰਸਾਂ ਲਾ ਰੱਖੀਆਂ, ਕਿਸਾਨ ਧਰਨਾ ਲਾਉਣ ਆਉਣ ਉਹ ਮੋਹਾਲੀ ਤੱਕ ਵੀ ਉਹ ਪਿੱਛੇ ਰਹਿ ਜਾਣ ਉੱਧਰ, ਵੀ ਅਸੀਂ ਜਿਹੜਾ ਸਾਨੂੰ ਚੰਡੀਗੜ੍ਹ 'ਚ ਕੋਈ ਡਿਸਟਰਬ ਨਾ ਕਰੇ। ਜਿਹੜੇ ਉੱਥੇ ਦੇ ਰਹਿੰਦੇ ਲੋਕ ਨੇ ਉਹਨਾਂ ਦਾ ਵੀ ਜ਼ਿਆਦਾ ਇਹ ਆ ਵੀ ਚਲੋ union territory 'ਚ ਵਧੀਆ ਕੰਮ ਚੱਲੀ ਜਾਵੇ। ਤੇ ਪਰ ਜਿਹੜੀ ਸਹੀ ਗੱਲ ਹੈ ਉਹ ਸਹੀ ਗੱਲ ਹੈ, ਪੰਜਾਬ ਦਾ ਜਿਹੜਾ ਹੱਕ ਹੈ ਉਹ ਪੰਜਾਬ ਨੂੰ ਮਿਲਣਾ ਚਾਹੀਦਾ। ਸੋ ਇਹ ਜਾਂ ਤਾਂ ਇਹ ਹੈ ਵੀ ਕੇਂਦਰ ਨੇ ਹੁਣ ਵੀ ਆਹ ਤਾਂ ਕੀਤਾ ਕਿ ਥੋੜ੍ਹਾ ਜਿਹਾ ਹੋਰ ਇੱਕ ਮਸਲਾ ਜਿਹਾ ਉਲਝਾਓ, ਕਿਉਂਕਿ ਜੇਕਰ ਬੀਜੇਪੀ ਨੂੰ ਲੱਗਦਾ ਸਤਾਈ ਦੇ ਵਿੱਚ ਅਸੀਂ ਆਪਣੀ ਸਰਕਾਰ ਬਣਾਉਣੀ ਆ ਤਾਂ ਫਿਰ ਇੱਕ ਮਸਲਾ ਵੀ ਹੋਣਾ ਚਾਹੀਦਾ ਨਾ। ਹੁਣ ਬਿਨਾਂ ਗੱਲ ਤੋਂ ਕਹਿ ਦੋ ਕਿ ਅਸੀਂ ਚੰਡੀਗੜ੍ਹ ਪੰਜਾਬ ਨੂੰ ਦੇ ਦੋਗੇ, ਉਹ ਖਬਰ ਤਾਂ ਬਣੂਗੀ ਪਰ ਏਡੀ ਵੱਡੀ ਨਹੀਂ ਬਣੂਗੀ ਜੇਕਰ ਪਹਿਲਾਂ ਕੋਈ ਲਹਿਰ ਚੱਲਦੀ ਹੋਵੇ, ਕੋਈ ਮੋਰਚਾ ਚੱਲਦਾ ਹੋਵੇ। ਹੁਣ ਜਾਂ ਤਾਂ ਇਹ ਹੋ ਸਕਦਾ ਕਿ ਬੀਜੇਪੀ ਵਾਲੇ ਚਾਹੁੰਦੇ ਹੋਣ ਕਿ ਇੱਕ ਵੱਡਾ ਕੋਈ ਇਸ਼ੂ ਦੁਬਾਰਾ ਖੜ੍ਹਾ ਹੋਵੇ ਤਾਂ ਫਿਰ ਅਸੀਂ ਚੋਣਾਂ ਦੇ ਲਾਗੇ ਆ ਕੇ ਕਹੀਏ ਕਿ ਕੋਈ ਨਹੀਂ ਭਾਈ, ਅਸੀਂ ਚੰਡੀਗੜ੍ਹ ਜਿਹੜਾ ਪੰਜਾਬ ਨੂੰ ਦੇ ਦੇਣਾ, ਵੀ ਅਸੀਂ ਜੇਕਰ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ ਤਾਂ ਅਸੀਂ ਚੰਡੀਗੜ੍ਹ ਲੈ ਲਾਂਗੇ। ਤੇ ਜਾਂ ਫਿਰ ਇਹ ਹੋ ਸਕਦਾ ਕਿ ਜਿਹੜਾ ਕਿਸਾਨੀ ਅੰਦੋਲਨ ਦੇ ਦਰਮਿਆਨ ਪੰਜਾਬ ਤੇ ਹਰਿਆਣੇ ਦੀ ਜਿਹੜੀ ਆ ਦੋਸਤੀ ਵਧੀ ਆ, ਪੰਜਾਬ ਤੇ ਹਰਿਆਣੇ ਦੇ ਲੋਕਾਂ ਦੀ ਸਾਂਝ ਜਿਹੜੀ ਵਧੀ ਆ, ਉਹਨੂੰ ਤੋੜਨ ਦਾ ਵੀ ਇੱਕ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਇਹ ਜਿਹੜਾ ਢੰਗ ਤਰੀਕਾ ਹੋ ਸਕਦਾ, ਕਿਉਂਕਿ ਜਿਹੜਾ ਮੋਦੀ ਰਜੀਮ ਹੈ ਜਿਹੜਾ ਖਾਸਾ ਖਫਾ ਹੈ ਇਸ ਗੱਲ ਤੋਂ ਕਿ ਸਾਨੂੰ ਉਸ ਸਮੇਂ ਸ਼ਿਕਸਤ ਝੱਲਣੀ ਪਈ। ਤੇ ਵੈਸੇ ਵੀ ਹਰਿ ਕਿਉਂਕਿ ਹੁਣ ਤਾਂ ਹਰਿਆਣੇ ਦੇ ਵਿੱਚ ਤਾਂ ਇਹਨਾਂ ਨੇ ਤਾਜ਼ਾ ਤਾਜ਼ਾ ਸਰਕਾਰ ਬਣਾਈ ਆ, ਉੱਥੇ ਤਾਂ ਇਹਨਾਂ ਨੂੰ ਇਦਾਂ ਦਾ ਇਸ਼ੂ ਕੋਈ ਚਾਹੀਦਾ ਨਹੀਂ ਕਿ ਜਿੱਥੇ ਇਹਨਾਂ ਨੇ ਹਰਿਆਣੇ ਦੇ ਲੋਕਾਂ ਨੂੰ ਖੁਸ਼ ਕਰਨ ਲਈ ਇਹ ਇਸ਼ੂ ਕੱਢਿਆ ਹੋਵੇ। ਸੋ ਇਸ ਕਰਕੇ ਇਹ ਬੜਾ ਕੰਪਲਿਕੇਟਡ ਜਿਹਾ ਆ। ਪਰ ਜਿੱਦਾਂ ਜਾਖੜ ਸਾਹਿਬ ਨੇ ਕਿਹਾ ਤੇ ਜਿੱਦਾਂ ਬਾਕੀ ਲੀਡਰਾਂ ਨੇ ਕਿਹਾ, ਆਮ ਆਦਮੀ ਪਾਰਟੀ ਦੀ ਤਰਫੋਂ ਹਜੇ ਤੱਕ ਭਗਵੰਤ ਸਿੰਘ ਮਾਨ ਨੂੰ ਖੁਦ ਆ ਕੇ ਇਸ ਗੱਲ ਤੇ ਬਿਆਨ ਦੇਣਾ ਚਾਹੀਦਾ ਸੀ। ਹੋਣਾ ਤਾਂ ਇਹ ਚਾਹੀਦਾ ਸੀ ਕਿ ਸਰਵ ਪਾਰਟੀ ਮੀਟਿੰਗ ਸੱਦੀ ਜਾਂਦੀ, ਆਲ ਪਾਰਟੀ ਕਾਨਫਰੰਸ ਸੱਦ ਕੇ ਉੱਥੇ ਸਾਰੇ ਆਗੂਆਂ ਦੀ ਜਿਹੜੀ ਆ, ਸਾਰੇ ਪਾਰਟੀਆਂ ਦੇ ਆਗੂਆਂ ਦੀ ਸਲਾਹ ਮਸ਼ਵਰਾ ਉੱਥੇ ਕੀਤਾ ਜਾਂਦਾ। ਤੇ ਆਮ ਆਦਮੀ ਪਾਰਟੀ ਨੇ ਇਸ ਵਿਸ਼ੇ ਤੇ ਬੋਲਣ ਨੂੰ ਮੋਹਰੇ ਕਿਹਨੂੰ ਕੀਤਾ? ਅਨਮੋਲ ਗਗਨ ਮਾਨ ਨੂੰ, ਜਦ ਕਿ ਇਹਨਾਂ ਦੇ ਆਪਣੇ ਕੋਈ ਇਹਨਾਂ ਦਾ ਲੀਡਰ ਪਤਾ ਨਹੀਂ, ਮੈਨੂੰ ਤਾਂ ਇਹ ਵੀ ਨਹੀਂ ਸਮਝ ਆਉਂਦੀ ਕਿ ਚਾਹੇ ਸੰਧਵਾਂ ਸਾਹਿਬ ਜਾਂ ਇਹਨਾਂ ਦੇ ਹੋਰ ਜਿੰਨੇ ਵੀ ਲੀਡਰ ਨੇ, ਇਹਨਾਂ ਨੇ ਜਾਂ ਤਾਂ ਸਿਆਸਤ ਕਰਨੀ ਨਹੀਂ, ਇੰਨਾ ਵੀ ਕੀ ਯਾਰ ਤੁਸੀਂ ਦਿੱਲੀ ਦੀ ਰਜੀਮ ਦੇ ਹਿਸਾਬ ਨਾਲ ਬਿਆਨ ਦਿੰਦੇ ਹੋ, ਇਸ ਵਿਸ਼ੇ ਤੇ ਤੁਹਾਡੇ ਤੋਂ ਬਿਆਨ ਵੀ ਨਹੀਂ ਸਰਿਆ ਹਜੇ ਤੱਕ ਜਿਹੜੇ ਵੱਡੇ ਲੀਡਰ ਨੇ। ਤੇ ਪਰ ਇਹ ਹੁਣ ਬਿਆਨ ਤੋਂ ਗਾਂਹ ਜਾ ਕੇ ਕੰਮ ਹੋਣਾ ਚਾਹੀਦਾ ਇਹ, ਅਦਰਵਾਈਜ਼ ਜਿਹੜਾ ਬਿਆਨਬਾਜ਼ੀ ਤਾਂ ਲੰਬੇ ਸਮੇਂ ਤੋਂ ਹੋ ਹੀ ਰਹੀ ਹੈ, ਇਹਦੇ ਤੇ ਹੋਣਾ ਤਾਂ ਇਹ ਚਾਹੀਦਾ ਸੀਗਾ। ਅੱਛਾ, ਆਪਣੇ ਸੁਪਰੀਮ ਕੋਰਟ ਦੇ ਵਿੱਚ ਇੱਕ ਜੰਮੂ ਕਸ਼ਮੀਰ ਦੀ ਹੀਅਰਿੰਗ ਨੂੰ ਲੈ ਕੇ ਨਾ ਇੱਕ ਵਾਰ ਉਹ ਉਹਨਾਂ ਨੇ ਇੰਡੀਅਨ ਗਵਰਨਮੈਂਟ ਦੇ ਵੱਲੋਂ ਜਿਹੜੇ ਉਹਨਾਂ ਨੂੰ ਰੈਪਰੈਜ਼ੈਂਟ ਗਵਰਨਮੈਂਟ ਨੂੰ ਕਰ ਰਹੇ ਸੀਗੇ, ਉਹਨਾਂ ਨੇ ਕਿਹਾ ਕਿ ਅਸੀਂ ਜਲਦੀ ਯੂਟੀ ਨੂੰ ਚੇਂਜ ਕਰ ਦੇਣਾ। ਤਾਂ ਉਸ ਸਮੇਂ ਸਰਵਉੱਚ ਅਦਾਲਤ ਦੇ ਚੀਫ ਜਸਟਿਸ ਨੇ ਇਹ ਗੱਲ ਕਹੀ ਸੀ ਕਿ ਕਿੱਦਾਂ ਚੇਂਜ ਕਰ ਦੇਣਾ, ਕਿੰਨੀ ਛੇਤੀ, ਜਿੰਨੀ ਛੇਤੀ ਤੁਸੀਂ ਚੰਡੀਗੜ੍ਹ ਕਰਤਾ ਵੀ ਉਹਨੂੰ ਇੰਨੇ ਦਹਾਕੇ ਹੋ ਗਏ। ਉਦੋਂ ਹੀ ਪੰਜਾਬ ਦੇ ਜਿਹੜੇ ਲੀਡਰਸ਼ਿਪ ਆ, ਇਹ ਮਾਨ ਸਾਹਿਬ ਦੀ ਪਾਰਟੀ ਦੀ ਸਰਕਾਰ ਸੀ ਉਦੋਂ ਵੀ, ਉਦੋਂ ਹੀ ਇਹਨਾਂ ਨੂੰ ਰੌਲਾ ਰੱਪਾ ਪਾਉਣਾ ਚਾਹੀਦਾ ਸੀ ਵੀ ਹੁਣ ਤੱਕ ਖੁਦ ਸਰਵਉੱਚ ਅਦਾਲਤ ਵੀ ਇਸ ਗੱਲ ਨੂੰ ਮੰਨਦੀ ਆ ਕਿ ਭਾਈ ਤੁਸੀਂ ਇਸ ਮਸਲੇ ਦਾ ਹੱਲ ਕਰੋ। ਪਰ ਚਲੋ ਹੱਲ ਉਦੋਂ ਵੀ ਨਹੀਂ ਸਾਨੂੰ। ਤੁਸੀਂ ਸੱਚੀਓ ਅਕਾਲੀ ਦਲ ਚਾਹੁੰਦਾ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਉਹਦੀ ਸਾਖ ਬਹਾਲ ਹੋਵੇ ਤਾਂ ਲਾ ਦਿਓ ਮੋਰਚਾ ਜਾ ਕੇ ਚੰਡੀਗੜ੍ਹ ਦਾ। ਅੱਗੇ ਵੀ ਤੁਸੀਂ ਪੰਜਾਬ ਦੇ ਲਈ ਬਹੁਤ ਸਾਰੇ ਮੋਰਚੇ ਲਾਏ ਨੇ ਤੇ ਹੁਣ ਵੀ ਤੁਸੀਂ ਲਾ ਦਿਓ। ਬੇਸ਼ੱਕ ਉਸ ਤਰੀਕੇ ਦਾ ਹੁਣ ਅਕਾਲੀ ਦਲ ਦਾ ਦੌਰ ਦੌਰਾ ਨਹੀਂ, ਪਰ ਜੇਕਰ ਸੱਚੀਓ ਪੰਜਾਬ ਦੀ ਲੜਾਈ ਲੜਨਗੇ ਤਾਂ ਡੈਫੀਨਿਟਲੀ ਜਿਹੜਾ ਲੋਕ ਨਾਲ ਵੀ ਖੜੇ ਹੋਣਗੇ। ਤੇ ਬਾਕੀ ਬੀਜੇਪੀ ਨੇ ਤਾਂ ਆਬਵੀਅਸਲੀ ਕੀ, ਕਿਉਂਕਿ ਬੀਜੇਪੀ ਦੇ ਵਿੱਚੋਂ ਜਾਖੜ ਸਾਹਿਬ ਬੋਲੇ ਨੇ, ਚੰਗੀ ਗੱਲ ਹੈ। ਤੇ ਹਾਲਾਂਕਿ ਬਿੱਟੂ ਸਾਹਿਬ ਨੂੰ ਮੈਂ ਸੁਣ ਰਿਹਾ ਸੀਗਾ, ਉਹਨਾਂ ਨੇ ਕਿਹਾ ਕਿ ਹਜੇ ਇਦਾਂ ਦੀ ਕੋਈ ਗੱਲ ਨਹੀਂ ਜੀ, ਕੋਈ ਇਹ ਇਸ ਤਰੀਕੇ ਦੀ ਕੋਈ ਹਜੇ ਕੁਛ ਨਹੀਂ ਹੋ ਰਿਹਾ, ਪਰ ਜਦੋਂ ਇੱਕ ਵਾਰ ਉਧਰੋਂ ਕਨਫਰਮੇਸ਼ਨ ਹੋ ਗਈ ਤਾਂ ਕੁਛ ਨਾ ਕੁਛ ਤਾਂ ਬਿੱਟੂ ਸਾਹਿਬ ਹੋਏਗਾ ਹੀ। ਤੇ ਜਿਹੜਾ ਅਕਾਲੀ ਦਲ ਦੀ ਆਪਾਂ ਗੱਲ ਕੀਤੀ ਹੋਈ ਆ, ਬਾਕੀ ਆਮ ਆਦਮੀ ਪਾਰਟੀ ਵਾਲੇ ਕੀ ਕਰਦੇ ਆ ਉਹ ਵੀ ਆਪਣੇ ਸਾਹਮਣੇ ਹੀ ਆ। ਤੇ ਪਿੱਛੇ ਰਹਿ ਗਈ ਕਾਂਗਰਸ, ਤੇ ਕਾਂਗਰਸ ਨੇ ਬਿਆਨਬਾਜ਼ੀ ਤਾਂ ਚਲੋ ਕੀਤੀ ਆ, ਠੀਕ ਹੈ, ਬਾਕੀ ਉਹਨਾਂ ਦੀ ਆਪਣੀ ਲੜਾਈ ਉਸੇ ਤਰੀਕੇ ਨਾਲ ਜਾਰੀ ਆ। raja warring ਸਾਹਿਬ ਦੇ ਲਈ ਪ੍ਰਚਾਰ ਕਰਨ ਗਏ ਬਾਈ dalvir goldi ਹੁਣੀ। ਹੁਣ dalvir goldi, ਤੁਹਾਨੂੰ ਪਤਾ ਕਿ dalvir goldi ਨੇ ਕਾਂਗਰਸ ਨੂੰ ਛੱਡਿਆ, ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। Dalvir Goldy is not a ਕੋਈ ਛੋਟਾ ਵੱਡਾ ਲੀਡਰ ਨਹੀਂ ਹੈਗਾ, ਇੱਕ ਤਾਂ ਚੰਗੀ ਯੂਥ ਦਾ ਲੀਡਰ ਆ ਉਹ, ਨੌਜਵਾਨ ਮੁੰਡਾ, ਤੇ ਉਹਦੀ ਉਹਦਾ ਕੱਦ ਲੀਡਰਸ਼ਿਪ ਦਾ ਜਾਂ ਉਹਦਾ ਕੱਦ ਕਿੱਡਾ ਆ, ਇਹ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਮੀਤ ਹੇਰ ਜਿਹੜਾ ਮੰਤਰੀ ਉਸ ਸਮੇਂ ਦਾ ਤੇ ਭਗਵੰਤ ਮਾਨ mukh mantri, ਇਹਨਾਂ ਨੇ ਸ਼ਾਮਲ ਕਰਵਾਇਆ ਉਹਨੂੰ ਆਮ ਆਦਮੀ ਪਾਰਟੀ ਦੇ ਵਿੱਚ। dalvir goldi ਉਸ ਤੋਂ ਬਾਅਦ ਚੁੱਪਚਾਪ ਹੀ ਰਹੇ ਬਹੁਤ ਲੰਬਾ ਸਮਾਂ, ਤੇ ਹੁਣ ਉਹ ਇੱਕਦਮ ਉਹਨਾਂ ਨੇ ਆ ਕੇ ਇਹ ਤਾਂ ਨਹੀਂ ਕਿਹਾ ਮੈਂ ਕਿੱਧਰ ਜਾਣਾ ਜਾਂ ਕਿੱਧਰ ਨਹੀਂ ਜਾਣਾ, ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਨਹੀਂ ਹੈਗਾ।
ਉਸ ਤੋਂ ਬਾਅਦ partap singh bajwa ਦਾ ਉਦੋਂ ਹੀ ਬਿਆਨ ਆ ਗਿਆ ਸੀ ਕਿ ਬਈ ਭਾਈ ਜਿੱਥੇ ਹੈਗਾ ਉੱਥੇ ਹੀ ਰਹਿ, ਅਸੀਂ ਨਹੀਂ ਪਾਰਟੀ ਦੇ ਵਿੱਚ ਤੈਨੂੰ ਸ਼ਾਮਲ ਕਰਨਾ। ਮੈਨੂੰ ਉਦੋਂ ਹੀ ਲੱਗਾ ਸੀ ਵੀ ਜਾਂ ਤਾਂ ਇਹ ਕੁਛ ਇਹਦੇ ਵਿੱਚ ਕਿ ਬਾਜਵਾ ਸਾਹਿਬ ਖਾਸੇ ਖਫਾ ਨੇ ਗੋਲਡੀ ਤੋਂ, ਤੇ ਬਾਕੀ ਕੋਈ ਲੀਡਰ ਤਾਂ ਬੋਲਿਆ ਨਹੀਂ ਸੀ, ਤੇ ਰਾਜੇ ਦੇ ਨਾਲ ਉਹਦੀ ਏਰੀਏ ਦਾ ਵੀ ਆ ਤੇ ਮਿੱਤਰਤਾ ਵੀ ਜਿਹੜੀ ਗੱਲ ਸੀਗੀ। ਸੋ ਹੁਣ dalvir goldi ਹੁਣੀ ਜਿਹੜਾ ਉਹ ਪ੍ਰਚਾਰ ਕਰ ਰਹੇ ਨੇ raja warring ਹੁਣਾਂ ਦੇ ਲਈ, ਤੇ ਉਹਨਾਂ ਨੇ ਕਿਹਾ ਕਿ ਮੈਂ ਪਾਰਟੀ ਦੇ ਵਿੱਚ ਪਾਰਟੀ ਦਾ ਪ੍ਰਚਾਰ ਕਰਨ ਨਹੀਂ ਆਇਆ, ਰਾਜਾ ਮੇਰਾ ਭਰਾ ਆ, ਮੈਂ ਇਹਨੇ ਮੇਰੀ ਬਹੁਤ ਮਦਦ ਕੀਤੀ ਸੀ ਤੇ ਮੈਂ ਇਹਦੀ ਮਦਦ ਦੇ ਲਈ ਇਸ ਕਰਕੇ ਆਇਆ। ਤੇ ਉਹਨਾਂ ਨੇ amrita warring ਹੁਣਾਂ ਦੇ ਲਈ ਜਿਹੜੀਆਂ ਵੋਟਾਂ ਮੰਗੀਆਂ, ਤੇ ਨਾਲ ਦੀ ਨਾਲ ਜਿਹੜਾ ਉਹਨਾਂ ਦਾ ਇੰਟਰਸਟਿੰਗ ਬਿਆਨ ਹੈ, ਉਹਨਾਂ ਨੇ ਕਿਹਾ ਕਿ ਜਦੋਂ ਗਿੱਦੜਵਾਹੇ ਵਾਲਿਓ ਤੁਸੀਂ raja warring ਨੂੰ ਜਿਹੜਾ ਜਿਤਾਇਆ ਤੇ ਰਾਜਾ ਪੂਰੀ ਇੰਡੀਆ ਕਾਂਗਰਸ ਦਾ, ਪੂਰੇ ਭਾਰਤ ਦੀ ਕਾਂਗਰਸ ਦਾ ਯੂਥ ਪ੍ਰਧਾਨ ਬਣਿਆ ਸੀ, ਹੁਣ ਤੁਸੀਂ ਆਪਣੇ ਪੁੱਤ ਨੂੰ ਜਿਤਾ ਕੇ ਇੱਥੋਂ ਭੇਜੋਗੇ ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਲੀਡ ਕਰੇਗਾ। ਤੇ ਇਹ ਗੱਲ ਫਿਰ ਬਾਜਵਾ ਸਾਹਿਬ ਨੂੰ ਤਾਂ ਨਹੀਂ ਸੀ ਚੰਗੀ ਲੱਗਣੀ ਨਾ, ਗੋਲਡੀ ਸਾਹਿਬ ਹੁਣ ਤੁਸੀਂ ਵੀ ਤਾਂ ਹੱਦ ਹੀ ਕਰਦੇ ਹੋ। ਤੇ ਬਾਜਵਾ ਸਾਹਿਬ ਫਿਰ ਉਹ ਚੱਬੇਵਾਲ ਸੀਗੇ, ਉਹਨਾਂ ਨੇ ਨਾਂ ਤਾਂ ਨਹੀਂ ਲਿਆ ਪਰ ਕਿਹਾ ਖੂਬ ਨਿਸ਼ਾਨਾ ਉਹਨਾਂ ਨੇ ਲਾਇਆ। ਉਹਨਾਂ ਨੇ ਕਿਹਾ ਕਿ ਜਿੰਨਾ ਮਰਜ਼ੀ ਪ੍ਰਚਾਰ ਕਰ ਲਓ, ਜਿਹਦੇ ਲਈ ਮਰਜ਼ੀ ਪ੍ਰਚਾਰ ਕਰ ਲਓ, ਅਸਲੀ ਜਿਹੜਾ ਮੇਨ ਜਗ੍ਹਾ ਤੇ ਮੈਂ ਬੈਠਾ, ਜਿੰਨਾ ਚਿਰ ਮੈਂ ਨਹੀਂ ਕਹਿੰਦਾ ਪਾਰਟੀ 'ਚ ਸ਼ਾਮਲ ਕਿਸੇ ਨੂੰ ਨਹੀਂ ਕਿਸੇ ਨੇ ਕਰਨਾ। ਤੇ ਉਹਨਾਂ ਨੇ ਵੀ ਥਾਪੀ ਠੋਕਤੀ ਵੀ ਮੈਂ ਆਉਣ ਵਾਲੇ ਸਮੇਂ ਦਾ ਲੀਡਰ ਮੈਂ ਆ। ਉੱਧਰ ਰੰਧਾਵਾ ਸਾਹਿਬ ਇਹ ਗੱਲ ਕਹੀ ਜਾ ਰਹੇ ਆ, ਆਪਣੇ ਸੁੱਖੀ ਰੰਧਾਵਾ ਸਾਹਿਬ, ਕਿ ਇੱਕੋ ਵਾਰ ਮਾਝੇ ਨੂੰ ਮੌਕਾ ਮਿਲਿਆ ਜੀ, ਹੁਣ ਮਾਝੇ ਨੂੰ ਕਿਤੇ ਇੱਕ ਵਾਰ ਮੌਕਾ ਗਾਹਾਂ ਜਦੋਂ ਮਿਲ ਗਿਆ ਨਾ ਫਿਰ ਤੁਹਾਨੂੰ ਦੱਸਾਂਗੇ ਕਿ ਪੰਜਾਬ ਕਿੱਦਾਂ ਚੱਲਦਾ। ਤੇ ਮੈਂ ਅਸੀਂ ਹੱਸਦੇ ਮੈਂ ਗੱਲ ਕਰ ਰਿਹਾ ਸੀ, ਮੈਂ ਕਿਹਾ ਪਿਛਲੀ ਵਾਰ ਵੀ ਇੱਦਾਂ ਹੀ ਹੋਈ ਸੀ ਕਿ ਰੌਲਾ ਰੱਪਾ ਨਵਜੋਤ ਸਿੰਘ ਸਿੱਧੂ, ਸੁਨੀਲ ਜਾਖੜ, sukhjinder randhawa, ਤ੍ਰਿਪਤ ਰਜਿੰਦਰ ਬਾਜਵਾ, raja warring, partap singh bajwa, ਵੀ ਰੌਲਾ ਇਹਨਾਂ ਦਾ ਸੀ, ਚੰਨੀ ਸਾਹਿਬ ਦਾ ਕਿਤੇ ਨਾਮ ਹੀ ਨਹੀਂ ਸੀ। ਅਚਾਨਕ ਉਦੋਂ ਹੀ ਪਤਾ ਲੱਗਦਾ ਜਦੋਂ ਚਰਨਜੀਤ ਸਿੰਘ ਚੰਨੀ ਪੰਜਾਬ ਦੇ mukh mantri ਬਣ ਜਾਂਦੇ ਆ। ਤੇ ਹੁਣ ਵੀ ਜਿਸ ਤਰੀਕੇ ਨਾਲ ਚੰਨੀ ਸਾਹਿਬ ਵਿਚਰ ਰਹੇ ਨੇ, ਹਜੇ ਤੱਕ ਇਹਨਾਂ ਸਾਰਿਆਂ ਦੇ ਨਾਲੋਂ ਜ਼ਿਆਦਾ ਮੈਨੂੰ ਜ਼ਾਤੀ ਤੌਰ ਤੇ ਉਹਨਾਂ ਦੇ ਚਾਂਸਸ ਜ਼ਿਆਦਾ ਲੱਗਦੇ ਨੇ। ਉਹ ਕੇਂਦਰੀ ਲੀਡਰਸ਼ਿਪ ਦੇ ਵੀ ਨਜ਼ਦੀਕ ਨੇ, ਉਹ ਵੈਸੇ ਵੀ ਜਿਸ ਤਰੀਕੇ ਨਾਲ ਪੂਰੇ ਸਮੀਕਰਨ ਬੈਠਦੇ ਨੇ ਪੰਜਾਬ ਦੇ, ਉਹਨੂੰ ਤੁਸੀਂ ਜਿਹੜਾ ਕਹਿ ਲਓ ਇਹ ਜਿਹੜਾ ਆਪਣਾ ਆ ਜਾਂਦਾ ਵੀ ਦਲਿਤ ਸਮਾਜ ਦੇ ਵਿੱਚੋਂ ਨੇ, ਤੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਕਿਸੇ ਨੇ ਵੀ ਜਿਹੜਾ ਉਹ ਦਲਿਤ ਸਮਾਜ ਦੇ ਵਿੱਚੋਂ ਕੋਈ mukh mantri ਨਹੀਂ ਬਣਿਆ, ਤੇ ਉਹ ਇਹਦੇ ਨਾਲ ਨਾਲ ਉਹ ਪੰਜਾਬ ਦੇ ਪੱਖੀ ਵੀ, ਜੇ ਅੱਗੇ ਮੈਂ ਤੁਹਾਡੇ ਨਾਲ ਇੱਕ ਦਿਨ ਗੱਲ ਕਰ ਚੁੱਕਾ ਕਿ ਜਿੱਦਾਂ ਉਹਨਾਂ ਨੇ ਪੰਜਾਬ ਦੇ ਪੱਖੀ ਸਟੈਂਡ ਲਏ ਨੇ, ਵੀ ਉਹ ਵੀ ਜਿਹੜਾ ਹਮੇਸ਼ਾ ਪੰਜਾਬ ਦੇ ਲੋਕ ਇਸ ਗੱਲ ਤੇ ਜਿਹੜਾ ਗੌਰ ਕਰਦੇ ਨੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਹੋਣਾਂ ਤੋਂ ਬਾਅਦ ਪੰਜਾਬ ਕਾਂਗਰਸ ਨੂੰ ਵੀ ਇੱਕ ਅਜਿਹਾ ਚਿਹਰਾ ਉਹਦੀ ਤਲਾਸ਼ ਆ ਜਿਹੜਾ ਕਿ ਨੈਸ਼ਨਲਿਸਟ ਦੇ ਨਾਲੋਂ ਜ਼ਿਆਦਾ ਜਿਹੜਾ ਪੰਜਾਬ ਪੱਖੀ ਜ਼ਿਆਦਾ ਹੋਵੇ। ਬਾਜਵਾ ਸਾਹਿਬ ਆ, raja warring ਸਾਹਿਬ ਆ, ਇਹ ਸਾਰੇ ਮੋਸਟਲੀ ਇਹ ਜ਼ਿਆਦਾ ਰਾਸ਼ਟਰਵਾਦੀ ਮੰਨੇ ਜਾਂਦੇ ਆ। ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਕਿਤੇ ਨਾ ਕਿਤੇ ਪ੍ਰੋਬਲਮ ਹੈਗੀ ਆ ਕਿ ਪੰਜਾਬ ਵਾਲੇ ਜ਼ਿਆਦਾ ਉੱਧਰਲੇ ਪਾਸੇ ਨੂੰ ਝੁਕਦੇ ਨੇ, ਜਿਹੜਾ ਦਿੱਲੀ ਦੇ ਨਾਲ ਥੋੜਾ ਦੋ ਚਾਰ ਕਰ ਸਕਦਾ ਹੋਵੇ, ਉਹਨਾਂ ਦੇ ਨਾਲ ਪੰਗਾ ਲੈਣ ਦੀ ਜਿਹਦੇ ਵਿੱਚ ਜੁਰਅਤ ਹੋਵੇ, ਉਹ ਚੰਨੀ ਸਾਹਿਬ ਕਈ ਵਾਰ ਦਿਖਾ ਚੁੱਕੇ ਨੇ। ਪਰ ਇਹ ਜ਼ਰੂਰ ਹੈ ਕਿ ਬਾਜਵਾ ਸਾਹਿਬ ਨੇ ਬੜਾ ਸਪਸ਼ਟਤਾ ਦੇ ਨਾਲ ਕਿਹਾ ਕਿ ਇਦਾਂ ਮੇਰੀ ਜਿਹੜਾ ਮਰਜ਼ੀ ਤੋਂ ਬਿਨਾਂ ਕੋਈ ਨਹੀਂ ਪਾਰਟੀ ਦੇ ਵਿੱਚ ਆ ਸਕਦਾ, ਜਿਹਦੇ ਲਈ ਮਰਜ਼ੀ ਪ੍ਰਚਾਰ ਕਰੀ ਜਾਓ। ਸੋ ਹੁਣ ਇਹ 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 ਫਿਰ ਇੱਕ ਵਾਰ ਖੁੱਲ੍ਹ ਕੇ ਸਾਹਮਣੇ ਆ ਗਿਆ ਜਿਹੜੀ ਕਾਂਗਰਸ ਪਾਰਟੀ ਦੀ ਅੰਦਰੂਨੀ ਕਲੇਸ਼ ਆ। ਰਾਹੁਲ ਗਾਂਧੀ ਸਾਹਿਬ ਨੂੰ ਚਾਹੀਦਾ ਨਾ, ਅਸਲ 'ਚ ਕਾਂਗਰਸ ਨੂੰ ਚਾਹੀਦਾ ਕਿ ਜੇਕਰ ਤੁਸੀਂ ਇਹਨੂੰ ਖਤਮ ਕਰਨਾ ਨਾ, ਸੱਚੀਓ ਖਤਮ ਕਰਨਾ, ਤਾਂ ਫਿਰ ਅਸਲੀ ਜਮਹੂਰੀ ਲੋਕ ਬਣੋ, ਅਸਲੀ ਜਮਹੂਰੀਅਤ ਵਾਲੀਆਂ ਜਿਹੜੀਆਂ ਗੱਲਾਂ ਉਹਨਾਂ ਨੂੰ ਅਪਣਾਓ। ਤੁਹਾਡੀ ਪਾਰਟੀ ਦੇ ਵਿੱਚ ਜੇਕਰ ਇਲੈਕਸ਼ਨ ਹੁੰਦੇ ਆ ਨਾ, ਉਹ ਸੱਚੀ ਕਰਾਇਆ ਕਰੋ ਵੀ ਹਾਂ ਪਾਰਟੀ ਦਾ ਪ੍ਰਧਾਨ ਕਿਹਨੇ ਬਣਨਾ, ਉਹਨੂੰ ਨੋਮੀਨੇਟ ਨਾ ਕਰਿਆ ਕਰੋ, ਪਾਰਟੀ ਦੇ ਪ੍ਰਧਾਨ ਦੀ ਇਲੈਕਸ਼ਨ ਕਰਵਾਇਆ ਕਰੋ। ਇੱਥੇ ਯੂ ਐਸ ਦੇ ਵਿੱਚ ਹੁਣੇ ਤੁਸੀਂ ਜਾਣਦੇ ਹੋ ਡੋਨਲਡ ਟਰੰਪ ਬਣਿਆ ਰਾਸ਼ਟਰਪਤੀ। ਜਦੋਂ ਪਿਛਲੀ ਵਾਰ ਜੋ ਬਾਈਡਨ ਬਣੇ ਸੀਗੇ ਨਾ, ਜੋ ਬਾਈਡਨ ਉਦੋਂ ਡੈਮੋਕ੍ਰੇਟ ਪਾਰਟੀ ਦੇ ਉਮੀਦਵਾਰ ਸੀਗੇ, ਇਹਨਾਂ ਨੂੰ ਹਰਾ ਕੇ ਆਏ ਸੀ ਦੂਜੇ ਨੂੰ, ਬਰਨੀ ਸੈਂਡਰਸ ਨੂੰ। ਉਹ ਬੜਾ ਤਕੜਾ ਆਗੂ ਸੀ, ਪਰ ਕਿਉਂਕਿ ਜੋ ਬਾਈਡਨ ਨੇ ਹਰਾਤਾ ਤਾਂ ਉਹਨੇ ਫਿਰ ਹਾਰ ਆਪਣੀ ਮੰਨ ਲਈ। ਜਦੋਂ ਤੁਸੀਂ ਲੋਕਾਂ ਨੂੰ ਨੋਮੀਨੇਟ ਕਰੋਗੇ ਫਿਰ ਲੋਕੀ ਹਾਰ ਨਹੀਂ ਮੰਨਦੇ, ਫਿਰ ਉਹ ਪਾਰਟੀ ਦੇ ਵਿੱਚ ਕੋਸ਼ਿਸ਼ ਕਰਦੇ ਆ। ਇੱਥੇ ਵੀ ਹੁਣ ਯੂਕੇ ਦੇ ਵਿੱਚ ਵੀ ਕੰਜ਼ਰਵੇਟਿਵ ਪਾਰਟੀ ਜਿਹੜੀ ਇਸ ਸਮੇਂ ਆਪੋਜੀਸ਼ਨ ਆ, ਇਹਨਾਂ ਦੀ ਵੀ ਇਲੈਕਸ਼ਨ ਹੋ ਕੇ ਹਟੀ ਆ। ਜਿਹੜੇ ਆ ਮਿਸ ਕੇਮੀ ਬੈਡਨੋਕ ਆ, ਉਹ ਬਣੇ ਨੇ ਜਿਹੜੇ ਪ੍ਰਧਾਨ ਯੂਕੇ ਕੰਜ਼ਰਵੇਟਿਵ ਪਾਰਟੀ ਦੇ। ਸੋ ਇਹਦੇ ਨਾਲੋਂ ਤਾਂ ਬਿਹਤਰ ਇਹੀ ਹੈ, ਇਸ ਚੀਜ਼ ਨੂੰ ਜੇ ਤੁਸੀਂ ਖਤਮ ਕਰਨਾ ਤਾਂ ਸੱਚੀ ਜਿਹੜਾ ਜਮਹੂਰੀਅਤ ਵਾਲਾ ਅਮਲ ਹੈ ਉਸ ਚੀਜ਼ ਨੂੰ ਅਪਣਾ ਲਓ ਤਾਂ ਬਿਹਤਰ ਰਹੇਗਾ। ਪੰਜਾਬ ਦੇ ਤੇ ਦੁਨੀਆ ਭਰ ਦੇ ਬਹੁਤ ਸਾਰੇ ਮਸਲੇ ਲਗਾਤਾਰ ਤੁਹਾਡੇ ਨਾਲ ਲੈ ਕੇ ਜੁੜਦੇ ਰਵਾਂਗੇ। ਪਾਕਿਸਤਾਨ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਬੜੀ ਵੱਡੀ ਇੱਕ ਜਿਹੜੀ ਆ ਕਾਰਵਾਈ ਹੋਣ ਜਾ ਰਹੀ ਹੈ। ਇਮਰਾਨ ਖਾਨ ਨੇ ਫਾਈਨਲ ਕਾਲ ਦੇ ਦਿੱਤੀ ਆ ਅਗਲੇ ਹਫਤੇ ਐਤਵਾਰ ਦੇ ਲਈ ਕਿ ਆਪਾਂ ਪਾਕਿਸਤਾਨ ਜਾਮ ਕਰ ਦੇਣਾ ਜਦ ਤੱਕ ਸਾਡੇ ਮਸਲੇ ਮੰਨੇ ਨਹੀਂ ਜਾਂਦੇ, ਜਿਹੜੇ ਸਾਡੇ ਮੁੱਦੇ ਆ ਉਹਨਾਂ ਤੇ ਕੰਨ ਨਹੀਂ ਧਰਦੀ ਸਰਕਾਰ। ਸੋ ਉਹਦੇ ਨਾਲ ਵੀ ਤੁਹਾਡੇ ਨਾਲ ਜੁੜਦੇ ਹਾਂ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।